ਤੁਸੀਂ ਦੇਖ ਰਹੇ ਹੋ 24 ਪੰਜਾਬ న్యూ ਚੈਨਲ ਨੂੰ ਬਠਿੰਡਾ ਜ਼ਿਲ੍ਹਾ ਦੇ ਰਾਮਪਰਾ ਹਲਕੇ ਦੇ ਦੀਨੌਂਦੇ ਪਿੰਡ ਜੌਂਦ ਦੇ ਵਿਖੇ ਜਿੱਥੇ ਸਰਕਾਰੀ ਅਧਾਰ ਸਕੂਲ ਦੇ ਬਾਹਰ ਸਕੂਲ ਦੇ ਮੈਨੇਜਮੈਂਟ ਕਮੇਟੀ ਵੱਲੋਂ ਅਯੋਗਕਾਰ ਦੇ ਦੇ ਕੇ ਕੁਝ ਅਧਿਆਪਕਾਂ ਨੂੰ ਬਰਖਾਸਤ ਕੀਤਾ ਗਿਆ ਹੈ ਜਿਸ ਦੇ ਰੋੜੀ ਤੁਸੀਂ ਚਾਹ ਕਿਆ ਅਧਿਆਪਕਾਂ ਵੱਲੋਂ ਸਕੂਲ ਦੇ ਬਾਹਰ ਧਰਨਾ ਲਗਾ ਦਿੱਤਾ ਗਿਆ ਹੈ ਜਿਸ ਦਾ ਸਮਰਥਨ ਕਿਸਾਨ ਜਥੇਬੰਦੀਆਂ ਵੱਲੋਂ ਦਿੱਤਾ ਗਿਆ ਇਸ ਤੋਂ ਬਾਅਦ 16 ਮਾਰਚ ਨੂੰ ਧਰਨੀ ਤੇ ਬੈਠੇ ਤੇ ਆਪਕਾ ਦੇ ਕਿਸਾਨਾਂ ਵੱਲੋਂ ਰੋਸ ਜ਼ਾਹਰ ਕਰਦੇ ਹੋਏ ਸਕੂਲ ਦੇ ਗੇਟ ਨੂੰ ਬਾਹਰੋਂ ਤਾਲਾ ਲਗਾ ਦਿੱਤਾ ਗਿਆ ਜਿਸ ਤੋਂ ਬਾਅਦ ਪੁਲਿਸ ਵੱਲੋਂ ਤਾਲੇ ਨੂੰ ਖੁਲਭਾਇਆ ਗਿਆ ਅਤੇ 26 ਮਾਰਚ ਨੂੰ ਇੱਕ ਵਾਰ ਫਿਰ ਮੁਰਤ ਤੋਂ ਸਕੂਲ ਦੇ ਬਾਹਰ ਹਰ ਦਰਸ਼ਨ ਕਰਦੇ ਆਪਕਾ ਦੇ ਕਿਸਾਨ ਜਥੇਬੰਦੀਆਂ ਆਗੂ ਵੱਲੋਂ ਸਕੂਲ ਦੇ ਮੇਨ ਗਾਰਡਨ ਨੂੰ ਤਾਲਾ ਲਗਾ ਦਿੱਤਾ ਗਿਆ ਜਿਸ ਤੋਂ ਬਾਅਦ ਪੁਲਿਸ ਵੱਲੋਂ ਬਲ ਪ੍ਰਯੋਗ ਕਰਦੇ ਹੋਏ ਹਰਾਸਿਬ ਕਿਸਾਨਾਂ ਅਤੇ ਹੋਰ ਜੋ ਪਕਤੀਆਂ ਵਿੱਚੋਂ ਲਿਆ ਗਿਆ ਆਗਰਕਾਰ ਕਿਸਾਨ ਜਥੇਬੰਦੀਆਂ ਦੇ ਆਪਕਾਂ ਵਿਚਾਲੇ ਸੈਮਤੀ ਬਣੀ ਪੁਲਿਸ ਪ੍ਰਸ਼ਾਸਨ ਬਣੀ ਕੀ ਪ੍ਰਦਰਸ਼ਨ ਕਰ ਗਏ ਕਾਰਨ ਗਏ ਸਕੂਲ ਦੇ ਗੇਟ ਬੰਦ ਨਹੀਂ ਕਰਨਗੇ ਪਰ ਇੱਕ ਵਾਰ ਫਿਰ ਮੋੜ ਤੋਂ ਪ੍ਰਦਰਸ਼ਨਕਾਰੀਆਂ ਵੱਲੋਂ ਆਪਣਾ ਰੋਸ਼ਦਾ ਟਿੱਖਾ ਪ੍ਰਦਰਸ਼ਨ ਕੀਤਾ ਜਾ ਰਹੇ ਹਨ ਬਲ ਦਾ ਪ੍ਰਯੋਗ ਹੋ ਰਿਹਾ ਸੀ ਨਵੇਂ ਪ੍ਰਦਰਸ਼ਨ ਦੇ ਕਾਰਨ ਦੇ ਲਈ ਪ੍ਰਦਰਸ਼ਨਕਾਰੀਆਂ ਵੱਲੋਂ ਜਾਨਕੀ ਕੁੱਲ 11 ਪ੍ਰਦਰਸ਼ਨਕਾਰਾਂ ਹਰਸਤ ਚਲੇ ਲਿਆ ਗਿਆ ਹੈ ਅਦੇ ਤੇ ਆਪਕਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਪੂਰਾ ਸ਼ਾਹਨਿਜ ਤਬਦੀਲ ਜੋਨ ਪਿੰਡ ਆ ਰਿਹਾ ਹੈ ਨਜ਼ਰ ਆ ਰਿਹਾ ਹੈ ਇਸ ਮੌਕੇ ਦੇ ਸਕੂਲ ਚ ਪੜ੍ਹ ਰਹੇ ਬੱਚਾ ਮਾਪਿਆਂ ਵੱਲੋਂ ਕਿਹਾ ਗਿਆ ਕਿ ਪ੍ਰਦਰਸ਼ਨ ਕਰਨ ਵਾਲੇ ਨਾਲ ਉਹਨਾਂ ਬੱਚਿਆਂ ਦਾ ਭੂਕ ਖਰਾਬ ਹੋ ਰਿਹਾ ਹੈ ਉਹ ਆਪਣੇ ਬੱਚਾ ਨਤੀਜਾ ਵੇਖਣ ਦੇ ਲਈ ਆਏ ਸੀ ਪਰ ਅਧਿਆਪਕਾਂ ਦੇ ਨਤੀਜਾ ਤਿਆਰ ਨਹੀਂ ਕਰ ਪਾ ਰਹੇ ਉਹਨਾਂ ਦੇ ਸਕੂਲ ਬਾਹਰ ਬੈਠੇ ਕਿ ਉਹਨਾਂ ਦਾ ਨਤੀਜਾ ਤਿਆਰ ਕਰਨੇ ਪੈ ਰਹੇ ਹਨ ਰਿਜ਼ਲਟ ਲੈਣ ਲਈ ਮਾਪੇ ਵੀ ਇਸ ਪ੍ਰਦਰਸ਼ਨ ਦੇ ਕਾਫੀ ਪਰੇਸ਼ਾਨ ਚੱਲਦੇ ਨਜ਼ਰ ਆ ਰਹੇ ਹਨ ਤਸਵੀਰਾਂ ਵਿੱਚ ਦੇਖ ਸਕਦੇ ਹੋ ਆਪ ਕਿ ਕਿਸਾਨ ਜਥੇਬੰਦੀਆਂ ਤੇ ਪੁਲਿਸ ਵੱਲੋਂ ਬਲ ਪ੍ਰਯੋਗ ਕੀਤੇ ਜਾ ਰਹੇ ਹਨ ਅਤੇ ਆ ਉਸ ਨੂੰ ਸੁਣਾਉਣੇ ਕੀ ਕਹਿੰਦੇ ਨਜ਼ਰ ਆਈ ਬੋਰਡ ਨੂੰ ਮੈਂ ਵਿਚ ਆਇਆ ਹੁਣ ਸਾਹਮਣੇ ਆਏ ਨੂੰ ਤਾਂ ਪਤਾ ਹੀ ਨਹੀਂ ਡੇਢ ਘੰਟਾ ਬੋਲ ਕੇ ਤੇ ਉੱਥੇ ਜਾ ਕੇ ਪੱਤਰਕਾਰ ਨੇ ਸਵਾਲ ਪੁੱਛਿਆ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਸਕੂਲ ਦੇ ਮਸਲੇ ਬਾਰੇ ਨਹੀਂ ਪਤਾ ਜੀ ਫਿਰ ਬੋਲ ਕੇ ਪਤਾ ਨਹੀਂ ਖਾਤੇ ਵਾਕੇ ਮੁੜ ਗਏ ਉਹ ਘੰਟਾ ਦੇ ਨਾ ਆ ਸਭ ਦੇ ਵਿੱਚ ਜਦੋਂ ਇੱਥੇ ਆਇਆ ਸਾਰੀ ਗੱਲ ਉਹਨਾਂ ਨੂੰ ਪਤਾ ਲੱਗ ਗਈ ਕਿਹਦਾ ਕਸੂਰਾ ਕੀ ਗੱਲਬਾਤ ਪੇਰੈਂਟਸ ਹੈਗੇ ਅੰਦਰ ਯਾਹ ਲਾਹਰੇ ਟੀੜੀ ਵੱਜ ਗਈ ਟੀੜੀ ਵੱਜ ਗਈ ਇੰਨਾ ਬਸਰ ਨਹੀਂ ਖੜੇ ਕੋਰਨਰ ਤੇ ਵੀ ਨਹੀਂ ਪੁੱਛਿਆ Yeni de bu I don't want to go 으흠, <놀람> 브레 <놀람> <놀람> ਮੈਨੇਜਮੈਂਟ ਨਾਲ ਨੂੰ ਸਾਰੇ ਨੂੰ ਕਹਿ ਦਿੱ ਗੁਰਦੁਆਰੇ ਹੋ ਜਾਓ ਆ ਜਾਓ ਜੇ ਅਸੀਂ ਝੂਠੇ ਆ ਤਾਂ ਅਸੀਂ ਜਿੰਦਾ ਖੋਲਦੇ ਆ ਜੇ ਮੈਨੇਜਮੈਂਟ ਦੇ ਜਾਣੇ ਪਿੰਡ ਦੇ ਕਿਨੇ ਨਾਲ ਲੱਗੇ ਪਿਆ ਗੁਰੂ ਮੁਰਲੇ ਉਹਨੇ ਗੁਰਦੁਆਰੇ ਚੜਜੋ ਜਿੰਦਾ ਖੋਲਦੇ ਆ ਪਰ ਇੱਕ ਬੰਦਾ ਵੀ ਕਿਹਨੇ ਮੁਰੇ ਲੱਗੇ ਹੋਏ ਗੁਰਦੁਆਰੇ ਨਹੀਂ ਆਇਆ ਇੱਕ ਬੰਦਾ ਵੀ ਉਹਨਾਂ ਦਾ ਕਿਉਂਕਿ ਸਾਰਿਆਂ ਨੇ ਸਾਰਿਆਂ ਨੂੰ ਵੋਟੀਆਂ ਪਈਆਂ ਸਾਰਿਆਂ ਨੇ ਪੈਸੇ ਲਏ ਮਹੀਨੇ ਦੇ ਮਹੀਨੇ ਉਹ ਸੋਡੇ ਤੇ ਇਲਜ਼ਾਮ ਲਾ ਰਹੇ ਆ ਕਹਿੰਦੇ ਕਿਹਨੇ ਜਿਹੜਾ ਲਟੇਰਾ ਆਊਗਾ ਨਾ ਕਹੂਗਾ ਸੱਚੇ ਬੰਦਿਆਂ ਨੂੰ ਅਸੀਂ ਗੁਰਦੁਆਰੇ ਸੌ ਖਾਦੀ ਫਿਰ ਆਏ ਕਿ ਉਹਨਾਂ ਗੁਰਦੁਆਰੇ ਉਤਦਾ ਦਾਲਤ ਵੀ ਨਹੀਂ ਆਗੀ ਇੱਕ ਬੰਦਾ ਵੀ ਨਹੀਂ ਆਇਆ ਜੀ ਪੜ੍ਹਾਈ ਖਰਾਬ ਹੋ ਰਹੀ ਸੀ ਪੜ੍ਹਾਈ ਖਰਾਬ ਹੋ ਉਹਨਾਂ ਨੇ ਪੜ੍ਹਾਈ ਖਰਾਬ ਕਰੀ ਜਾਂ ਨਵੇਂ ਟੀਚਰਾਂ ਨੇ ਜਾਣ ਕੇ ਤੁਸੀਂ ਇਹ ਦੇਖੋ ਜਿਹੜਾ ਲੈਰੇ ਦਾ ਜਿਹੜਾ ਇਹ ਇਸ ਮੈਨੇਜਮੈਂਟ ਕੋਲ ਦੋਸਤੂ ਚੱਲ ਰਹੇ ਨੇ ਬੋਹੇ ਤੇ ਭਪਾਲ ਉੱਥੇ ਪਤਾ ਕਰੋ ਉੱਥੇ ਤਾਂ ਨਹੀਂ ਸਕੂਲ ਮਰੇ ਤਰ ਨਾਲ ਲੱਗਿਆ ਸੀ ਉੱਥੇ ਵੀ ਨਹੀਂ ਹੋਇਆ ਕਿਸ ਗਰਮੀਲ ਦੇ ਕੇਦਾਰ ਵੱਲੋਂ ਕਿਤਾਬਾਂ ਨਹੀਂ ਦਿੱਤੀਆਂ ਗਈਆਂ ਤੇ ਗਰਮੀਲ ਠੇਕੇ ਦਾ ਜਿਹੜਾ ਇਹ ਕਹਿ ਰਿਹਾ ਹੈ ਕਿ ਇਹ ਅਸੀਂ ਸਹੀ ਤਾਂ ਜਿਹੜਾ ਸਕੂਲ ਚਲਾ ਰਹੇ ਹਾਂ ਤੁਸੀਂ ਬਿਲਡਿੰਗ ਦਾ ਹਾਲ ਦੇਖੋ ਜਾ ਕੇ ਪਾਣੀ ਆ ਫਿਲਟਰ ਇਸ ਚੱਲਦੇ ਭਰਨੇ 'ਚ ਬਦਲੇ ਗਏ ਨੇ ਤੇ ਇੱਥੇ ਜਿਹੜਾ ਨਾਜ਼ ਸੀ ਮੈਡ ਡੀ ਦਾ ਉਹ ਲਗਾਤਾਰ ਖਾ ਰਹੇ ਸੀ ਜਦੋਂ ਧਰਨਾ ਲੱਗ ਗਿਆ ਫਿਰ ਕਣਕ ਦੀਆਂ ਟਰਾਲੀਆਂ ਭਰ-ਭਰ ਕਿੱਥੋਂ ਆ ਰਹੀਆਂ ਨੇ ਤੇ ਜਿਹੜਾ ਉਹ ਕਹਿ ਰਿਹਾ ਕਿ ਤਨਖਾਹ ਟੀਚਰਾਂ ਦੇ ਖਾਤੇ 'ਚ ਜਾਂਦੀਆਂ ਨੇ ਉਹਨਾਂ ਨੂੰ ਇਹ ਪੁੱਛੋ ਕਿ ਟੀਚਰ ਸਕੂਲ 'ਚ ਪੜ੍ਹਾ ਰਹੇ ਨੇ ਤੇ ਮਾਨਸਾ ਦੇ ਇੱਕ ATM ਦੇ ਵਿੱਚੋਂ ਤਿੰਨ ਟੀਚਰਾਂ ਦੀਆਂ ਤਨਖਾਹਾਂ 20-20 ਹਜ਼ਾਰ ਨਿਕਲ ਰਹੀਆਂ ਨੇ ਉਹਦਾ ਜ਼ਿੰਮੇਵਾਰ ਕੌਣ ਹੈ ਉਹ ਕਹਿੰਦੇ ਸਾਡੇ ਨਾਲ ਐਗਰੀਮੈਂਟ ਹੋਇਆ ਹੋਇਆ ਸੀ ਟੀਚਰਾਂ ਦਾ ਇਹ ਇਹ ਕਿਹੜਾ ਐਗਰੀਮੈਂਟ ਕਿਹੜੀ ਸਰਕਾਰ ਨੇ ਕਿਹਾ ਕਿ ਸਰਕਾਰ ਪੈਸੇ ਦਿੰਦੀ ਆ ਅਧਿਆਪਕਾਂ ਨੂੰ ਇਉਂ ਨਹੀਂ ਯੋਗਤਾ ਮੁਤਾਬਕ ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਣ ਤੇ ਉਹ ਕਹਿ ਰਹੇ ਆ ਕਿ ਇਹਨਾਂ ਦੇ ਅਧਿਆਪਕ ਕੋਲ ਯੋਗਤਾ ਹੈ ਨਹੀਂ 12-12 ਸਾਲ ਦੇ ਅਧਿਆਪਕ ਉਹਥੇ ਪੜ੍ਹਾ ਰਹੇ ਨੇ ਜਿਉਂ ਐਨੇ ਵੱਡੇ ਸੱਚੇ ਆ ਤਾਂ 12 ਸਾਲ ਪਹਿਲਾਂ ਮੈਨੇਜਮੈਂਟ ਨੇ ਕਿਉਂ ਰੱਖੇ ਹੋ ਤੇ ਅੱਜ ਜਦੋਂ ਉਹ ਆ ਦੇ ਓਵਰਰੇਂਜ ਕਰਕੇ ਅੱਜ ਉਹਨਾਂ ਨੂੰ ਕਹਿ ਰਹੇ ਆ ਵੀ ਟਰਮੀਨੇਟ ਕਰ ਦਿਓ ਇਹਨਾਂ ਨੂੰ ਇਹ ਲਗਾਤਾਰ ਜਿਹੜਾ ਭਵੰਤਮਾਨ ਸੁਣ ਲੈ ਇਹ ਗੱਲ ਚਾਹ ਪਿੰਡ ਦੇ ਵਿੱਚ ਅਸੀਂ ਐਲਾਨ ਕਰਦੇ ਆ ਅੱਜ ਦੇ ਮੁੱਖ ਮੰਤਰੀ ਜਾਂ ਅੱਜ ਆਮ ਆਲਾ ਦਾ ਜਿਹੜਾ ਲੀਡਰ ਆਉਂਦਾ ਉਹ ਜਿਹੜੇ ਗਮਰਾਹ ਹੋਏ ਬੰਦੇ ਨੇ ਜਿਹੜੇ 4 ਬੰਦੇ ਮੂਹਰੇ ਲੱਗ ਰਹੇ ਤੁਹਾਡੇ ਚੈਨਲ ਦੇ ਲੈਣੇ ਆ ਹਰਪਾਲ ਢਿੱਲੋਂ ਆ ਜਿਹੜਾ ਜਿਹੜਾ ਭਪਿੰਦਰ ਆ ਜਿਹੜਾ ਜਾਦੇ ਲਾਈਵ ਆ ਉਹ ਬੋਲਦਾ ਉਹਦੀਆਂ ਬੈਨਾਂ ਚੱਲਦੀਆਂ ਉਹਦਾ ਰਜਗਾਰ ਚੱਲਦਾ ਤੋਂ ਤੇ ਇਹ ਸਾਰੇ ਬੰਦਿਆਂ ਨੂੰ ਗਮਰਾਹ ਕਰਕੇ ਉਹ ਕਹਿੰਦਾ ਸਾਡੇ ਬੱਚੇ ਬੱਚੇ ਪੜ ਰਹੇ ਆ ਅੱ르ਤੇ ਹੋਣਗੇ ਬੱਚੇ ਬਿਲਕੁਲ ਪਰ ਤੁਸੀਂ ਇੱਥੇ ਆ ਕੇ ਕਵਰੇਜ ਕਰਿਓ ਉਹ ਮਾਪਿਆਂ ਦੀ ਕਵਰੇਜ ਕਰੋ ਜਿਹੜੇ ਰਾਤ ਨੂੰ ਦਿਨ ਰਾਤ ਉਹ ਧਰਨਿਆਂ ਤੇ ਬੈਠ ਰਹੇ ਸੀ ਠੀਕ ਹੈ ਇੱਕ ਵਾਰ ਸੇ ਡੀਐਸਪੀ ਇੱਥੇ ਖੜਾ ਆਊਗਾ ਉਹਨੂੰ ਪੁੱਛਾ ਸਾਨੂੰ ਭਰੋਸਾ ਦਿਵਾਇਆ ਡੀਐਸਪੀ ਨੇ ਕਿ ਤੁਸੀਂ ਹੋਰ ਕੋਈ ਕਾਰਵਾਈ ਨਾ ਕਰੋ ਅਸੀਂ ਦੋ ਦਰਾਂ ਦੇ ਵਿੱਚ ਇੱਥੇ ਪ੍ਰਬੰਧ ਘਲਾ ਰਹੇ ਆ ਸਰਕਾਰੀ ਅਸੀਂ ਮੰਗ ਕੀਤੀ ਹੈ ਕਿ ਸਕੂਲ ਦੇ ਉੱਤੇ ਡੀਓ ਪ੍ਰਬੰਧਕ ਲੱਗੇ ਇਹਨਾਂ ਮੈਨੇਜਮੈਂਟਾਂ ਨੂੰ ਬਚ ਕਿਉਂਵਾ ਜਦੋਂ ਸਰਕਾਰ ਪੈਸੇ ਦੇ ਰਹੀ ਹੈ ਠੀਕ ਹੈ ਜੀ ਗੱਲ ਜੀ ਮੈਂ ਨਾ ਭਿੰਦਰ ਸਿੰਘ ਚੌਕੀ ਦੇਖ ਲਈ 2.5 ਮਿੰਟ ਸਾਡੇ ਸਕੂਲ ਦਾ ਗੇਟ ਬੰਦ ਸੀਗਾ ਅੱਜ ਸਭ ਤੋਂ ਪਹਿਲਾਂ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਸਕੂਲ ਦਾ ਬਲੌਕ ਖੋਲਵਾ ਕੇ ਮਤਲਬ ਗੇਟ ਕਲੀਅਰ ਕਰਵਾਤਾ ਚਲੋ ਬੱਚਿਆਂ ਦੀ ਪੜਾਈ ਸ਼ੁਰੂ ਹੋ ਜੂਗੀ ਮਾਪਿਆਂ ਨੂੰ ਪਹਿਲੀ ਗੱਲ ਦਾ ਬੇਨਤੀ ਆ ਆਓ ਆਪਣੇ ਬੱਚਿਆਂ ਦਾ ਰਿਜ਼ਲਟ ਲਓ ਐਡਮਿਸ਼ਨ ਕਰੋ ਸਕੂਲ ਪੁੱਤਾਂ ਦੀ ਤਰ੍ਹਾਂ ਚੱਲੂਗਾ ਚਲਾਵਾਂਗੇ ਆਪਾਂ ਮਾਪੇ ਆਪਾਂ ਵਧੀਆ ਕਮੇਟੀ ਬਣਾਵਾਂਗੇ ਅਗਲੀ ਗੱਲ ਜੀ ਸੀਚਰਾਂ ਨੇ ਪਹਿਲਾਂ ਲੋਕ ਲਾਇਆ ਸੀ ਚਲੋ ਪ੍ਰਸ਼ਾਸਨ ਨੇ ਖਲਾਤਾ ਦੂਸਰੀ ਵਾਰੀ ਲੋਕ ਯੂਨੀਅਨ ਲਾਇਆ ਸੀ ਪਰ ਯੂਨੀਅਨ ਦਾ ਬਾਹਰਲੀ ਯੂਨੀਅਨ ਦਾ ਜ਼ਿਆਦਾ ਕਸੂਰ ਨਹੀਂ ਹੈਗਾ ਸਾਡੇ ਪਿੰਡ ਦੇ ਵਿੱਚ ਜੋ ਬਲਦੇਵ ਸਿੰਘ ਹੈ ਟੀਚਰ ਇਹਨਾਂ ਕੋਲੇ ਗਏ ਚਲੋ ਮਾੜੇ ਦੇ ਨਾਲ ਖੜਨ ਦਾ ਹੱਕ ਹੈ ਇਹਨਾਂ ਦਾ ਪਹਿਲਾ ਹੱਕ ਸੀਗਾ ਵੀ ਜਾ ਕੇ ਪਿੰਡ ਦਾ ਇਕੱਠ ਕਰਕੇ ਸਹੀ ਜਾਣਕਾਰੀ ਇਕੱਤਰ ਕਰਨੀ ਇਹਨਾਂ ਨੇ ਬਾਹਰ ਜਿਹੜੇ ਇਹਨਾਂ ਦੇ ਯੂਨੀਅਨ ਦੇ ਵੱਡੇ ਨਮਾਇੰਦੇ ਨੇ ਕਿਸੇ ਨੂੰ ਜਾਣਕਾਰੀ ਨਹੀਂ ਦਿੱਤੀ ਟੀਚਰ ਟਰਮੀਨੇਟ ਹੋ ਚੁੱਕਿਆ ਹੈ ਲੈਟਰ ਆਇਆ ਹੋਇਆ ਸੀਗਾ ਵੀ 16 ਮੰਨਾਂ ਦੀ ਕਾਰਵਾਈ ਹੋ ਚੁੱਕੀ ਹੈ ਕਾਨੂੰਨੀ ਪ੍ਰਕਿਰਿਆ ਹੋ ਚੁੱਕੇ ਉਸ ਚੀਜ਼ ਦਾ ਲਗੋ ਇਹਨਾਂ ਨੇ ਦੂਸਰੀ ਯੂਨੀਅਨ ਤਾਂ ਰੱਖਿਆ ਜਿਸ ਦਾ ਨਤੀਜਾ ਇਹ ਹੈ ਜਿਸ ਦਿਨ ਤੋਂ ਅਸੀਂ ਵਿਰੋਧ ਕੀਤਾਗਾ ਉਸ ਦਿਨ ਅਸੀਂ ਸਾਰਾ ਕੁਝ ਬਾਹਰ ਲੈਣ ਨੂੰ ਦੱਸਿਆ ਹੈ ਉਹਨਾਂ ਨੇ ਸਾਡੀ ਗੱਲ ਨੂੰ ਮੰਨਿਆ ਵੀ ਹੈ ਉਹ ਗ੍ਰਾਹਕਾਂ ਸਾਹਿਬ ਦਾ ਵੀ ਇਸ ਤੇ ਕੋਈ ਬਿਆਨ ਨਹੀਂ ਆਇਆ ਤਾਂ ਕਿ ਵੀ ਦੇਖੋ ਇਹਨਾਂ ਨੇ ਗਲਤ ਉਗਮਰਾਹ ਕੀਤਾ ਸਭ ਤੋਂ ਜ਼ਿਆਦਾ ਕਸੂਰ ਜਿਹੜੀ ਪਿੰਡ ਇਕਾਈ ਆ ਉਸ ਦਾ ਕਸੂਰ ਹੈ ਬਾਹਰਲੀ ਯੂਨੀਅਨ ਨੂੰ ਗਮਰਾਹ ਕੀਤਾ ਉਹਨਾਂ ਨੂੰ ਅਸਲੀ ਗੱਲਾਂ ਤੋਂ ਪਰਦਾਲ ਹੋ ਕੇ ਸਿਰਫ ਇੱਕ ਫੰਡ ਦੇ ਚੱਕਰ ਦੇ ਵਿੱਚ ਇਹ ਸਾਰਾ ਕੰਮ ਕਰਵਾਇਆਗਾ ਇਸ ਕਰਕੇ ਇਹਨਾਂ ਦੀ ਖੁਦ ਦੀ ਯੂਨੀਅਨ ਇਹਨਾਂ ਦੇ ਪਿੱਛੇ ਹਟ ਚੁੱਕੀ ਹੈ ਇਹ ਸੀ ਮੇਨੋ ਕਹਿੰਦਾ ਦਊਂਗੀ ਅਜ ਕਾਰਵਾਈ ਹੋਈ ਹੈ ਪੁਲਿਸ ਨੂੰ ਹਾਂਜੀ ਬਹੁਤ ਵਧੀਆ ਦੇਰ ਆਈ ਦਰਸਤਾ ਹੈ ਅਸੀਂ ਸਪੈਸ਼ਲ ਮਾਨਯੋਗ ਸਾਡੇ ਜ਼ਿਲ੍ਹੇ ਦੇ ਡੀਸੀ ਸਾਹਿਬ ਐਸਐਸਪੀ ਸਾਹਿਬ ਨਾਲ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬੜੇ ਲੰਬੇ ਸਮੇਂ ਤੋਂ ਬਹੁਤ ਯਤਨਾਂ ਸਦਕਾ ਇਹ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਪਰ ਜਿਹੜੇ ਗੈਰ ਕਾਨੂੰਨੀ ਟੀਚਰ ਜਾਂ ਖੌਤੀ ਜਥੇਬੰਦੀਆਂ ਦੇ ਆਗੂ ਬੈਠੇ ਸੀ ਧਰਨਾ ਲਈ ਗੈਰ ਕਾਨੂੰਨੀ ਜ਼ਗੂਰ ਨੂੰ ਜਿੰਦਾ ਰਹਿਣ ਕਾਨੂੰਨ ਨੂੰ ਆਪਣੇ ਹੱਥਾਂ 'ਚ ਔਰ ਉਹ ਕਿਸੇ ਗੱਲ ਤੇ ਬਾਰ-ਬਾਰ ਕਹਿਣ ਤੇ ਨਹੀਂ ਆਏ ਅੱਜ ਫਿਰ ਸਕੂਲ ਤੇ ਵਿੱਚ 2200 ਬੱਚਾ ਪੜਦਾ ਸੀ ਉਹਨਾਂ ਦੇ ਭੁੱਖੇ ਦਾ ਸਵਾਲ ਸੀ ਜੋ ਪ੍ਰਸ਼ਾਸਨ ਨੇ ਕੰਮ ਕੀਤਾ ਹੈ ਬੜਾ ਸ਼ਲਾਘਾਜੋ ਕੰਮ ਕੀਤਾ ਹੈ ਸਾਰੇ ਇਲਾਕੇ ਦੇ ਅਸੀਂ ਪਿੰਡ ਵਾਸੀ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਆਪਣੇ ਚੌਕੇ ਅਦਰ ਸਕੂਲ ਆ ਆਪਣਾ ਤੇ ਉੱਥੇ ਮੈਨੇਜਮੈਂਟ ਦਾ ਟੀਚਰਾਂ ਦਾ ਆਪਸ ਵਿੱਚ ਝਗੜਾ ਚੱਲਦਾ ਸੀ ਉਹ ਕਾਫੀ ਦਿਨਾਂ ਤੋਂ ਟੀਚਰ ਜਿਹੜੇ ਆ ਸਕੂਲ ਨੂੰ ਤਾਲਾ ਲਾ ਕੇ ਬੈਠੇ ਜੀ ਉੱਥੇ ਬੱਚਿਆਂ ਦੀ ਪੜਾਈ ਜਿਹੜੀ ਆ ਪ੍ਰਾਪਤ ਹੋਸੀ ਉਹ ਰਹੀ ਸੀ ਉਹ ਸਾਰੇ ਆਲੇ-ਦੁਆਲੇ ਦੇ ਇਲਾਕੇ ਦੇ ਪਿੰਡਾਂ ਦੇ ਮਾਪੇ ਆਪਣੇ ਮਾਨਜੂਕ ਡਿਸੀ ਸਾਹਿਬ ਐਸਐਸਪੀ ਸਾਹਿਬ ਤੇ ਬਾਕੀ ਅਫਸਰਾਂ ਨਾਲ ਮਿਲੇ ਕਿ ਸਾਡਾ ਸਕੂਲ ਜਿਹੜਾ ਖੜਾਇਆ ਜਾਵੇ ਉਹਨਾਂ ਦਾ ਰਿਜ਼ਲਟ ਵੀ ਲੇਟ ਹੋ ਗਿਆ ਇਹਨਾਂ ਨੇ ਤਾਲਾ ਲਾਇਆ ਹੋਣ ਦਾ ਫੇਰਾ ਚਾਈ ਉਹਦਾ ਪ੍ਰਿੰਟ ਮੇਜ ਹਲੰਦੇ ਹੋਏ ਅਜੀ ਉਹ ਜਿਹੜਾ ਗੇਟ ਆ ਉਹ ਖੁਲਾਇਆ ਤੇ ਕੁਝ ਬੰਦਿਆਂ ਨੇ ਅਸੀਂ ਪ੍ਰਿੰਟ ਅਰੈਸਟ ਕੀਤੀ ਕਿੰਨੇ ਬੰਦੇ ਅਰੈਸਟ ਕੀ ਟੋਟਲ ਬੰਦੇ ਜਿਸੀਂ ਉੱਥੇ ਸਕੂਲ ਤੋਂ ਅਸੀਂ ਆਪਣਾ ਨਾਲ ਐਡੀਸ਼ਨ ਤੇ ਦੋ ਵਰਗੇ ਕੀਤੇ ਸੀ ਜਿਹੜਾ ਤੁਸੀਂ ਇਹਨਾਂ ਨੂੰ ਥਾਣੇ ਮੂਹਰੇ ਨਹੀਂ ਧਰਨਾ ਲੈ ਖਾਣੇ ਮੂਹਰੇ ਤੋਂ ਧਰਨਾ ਇਹਨਾਂ ਨੂੰ ਪਹਿਲਾਂ ਸੁਝਾਇਆ ਵੀ ਤੂੰ ਖਾਣੇ ਮੂਹਰੇ ਧਰਨਾ ਕੱਢਾਉਣਾ ਨਹੀਂ ਪੰਦਾ ਕਿਉਂਕਿ ਇੱਥੇ ਜੋ ਵੀ ਅਸੀਂ ਕਰਦੇ ਆ ਅਸੀਂ ਆਪਣਾ ਜੋ ਕਾਨੂੰਨ ਕਹਿੰਦਾ ਉਸ ਅਨੁਸਾਰ ਕਰੀ ਕਰਦੇ ਸਾਰੇ ਏਜੰਸੀ ਬਾਰੇ ਇਹਨਾਂ ਨੂੰ ਇੱਥੇ ਸਪਰਸ਼ ਕੀਤਾ ਗਿਆ ਤੁਹਾਨੂੰ ਆ ਬਾਰ-ਬਾਰ ਤਾਂ ਪਾ ਲਗਾ ਲੈਂਦੇ ਸੀ پولیس ਉਹ ਲੋਗ ਇਹ ਕਰਮੇ ਕੀ ਕਰੀ ਜਾਊਗੀ ਜਿੱਥੇ ਤਾਂ ਜੋ ਵੀ ਅਸੀਂ ਕਾਨੂੰਨੀ ਤੌਰ ਤੇ ਸਾਡੇ ਕੋਲੇ ਕੈਂਪ ਚਿੰ ਮੰਦਾ ਜੋ ਮਤਤਮੰਦ ਅਧਿਆਪਕ ਦੇ ਰਸ਼ਟ ਪਾਕ ਇਹਨਾਂ ਦੇ ਕਲਾਸ ਜਿਹੜੀ ਵਾਰ ਵੀ ਕੀਤੀ ਜੋਗੇ ਜੋ ਵਾਰ-ਵਾਰ ਬੱਚਿਆਂ ਦੀ ਪੜ੍ਹਾਈ ਨੂੰ ਤਰਾ ਕਰ ਰਹੇ ਤੇ ਬਿਨਾਂ ਵਜ੍ਹਾ ਤਾਂ ਨੌਟਰ ਦੀ ਸਥਿਤੀ ਜਿਹੜੀ ਆ ਤੇ ਬਰਾਬਰ ਕਰ